6.5 ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ ਜੀ। ਮਾਲਕ ਨੇ ਆਪ ਨੇ ਤੇ ਸਾਰੇ ਪਰਿਵਾਰ ਨੇ ਬਹੁਤ ਸ਼ੌਂਕ ਨਾਲ ਕੋਠੀ ਆਪਦੀ ਤਿਆਰ ਕਰਵਾਈ ਸੀਗੀ। ਮਾਲਕ ਕਹਿੰਦੇ ਵੀ ਵੇਚਣ ਨੂੰ ਦਿਲ ਤਾਂ ਨਹੀਂ ਕਰਦਾ, ਪਰ ਵੇਚਣੀ ਪੈ ਰਹੀ ਹੈ ਜੀ, ਕਿਉਂਕਿ ਬਹੁਤ ਰੀਝਾਂ ਨਾਲ ਬਣਾਈ ਹੋਈ ਹੈ ਕੋਠੀ, ਸਾਰਾ ਕੰਮ ਹਰ ਇੱਕ ਕਰਵਾਇਆ ਹੋਇਆ ਹੈ। ਬਾਕੀ ਮਾਲਕ ਕਹਿੰਦੇ ਵੀ ਫੈਮਿਲੀ ਪ੍ਰੋਬਲਮ ਕਰਕੇ ਕੋਠੀ ਵੇਚਣੀ ਪੈ ਰਹੀ ਹੈ। ਆਪਾਂ ਗੱਲ ਕਰਦੇ ਹਾਂ ਪੂਰੀ ਕੋਠੀ ਦੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 7380 ਪੂਰਾ 26173। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਐਡ ਆਪਾਂ ਤੁਹਾਡੀ ਬਿਲਕੁਲ ਫ੍ਰੀ ਦੇ ਵਿੱਚ ਲਾ ਦਾਂਗੇ ਜੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ Subscribe ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਕੋਠੀ ਦੀ ਆਪਾਂ ਜੇ ਜਗ੍ਹਾ ਦੀ ਗੱਲ ਕਰੀਏ, ਵੈਸੇ ਤਾਂ ਤੁਹਾਨੂੰ ਮੈਂ ਪਹਿਲਾਂ ਕਨਫਰਮ ਕਰਵਾਈ ਦਿੱਤਾ ਸੀਗਾ, ਵੀਡੀਓ ਦੀ ਸਟਾਰਟਿੰਗ 'ਚ ਹੀ ਦੱਸਤਾ ਸੀਗਾ, ਜਗ੍ਹਾ ਆਪਾਂ ਨੂੰ ਮਿਲੂਗੀ 6.5 ਮਰਲੇ। ਬਾਕੀ ਜਿਹੜਾ ਰਸਤਾ ਲੱਗਦਾ ਕੋਠੀ ਨੂੰ ਬਹੁਤ ਵਧੀਆ ਖੁੱਲ੍ਹਾ ਡੁੱਲਾ ਲੱਗਦਾ ਜੀ। ਸੜਕਾਂ ਦੇਖੋ ਤੁਸੀਂ, ਫਰੰਟ ਤੇ ਵੀ ਗਲੀ ਹੈ ਜੀ, ਸਾਈਡ 'ਚ ਵੀ ਸੜਕ ਹੈ ਜੀ, ਹਰ ਪਾਸੇ ਆਪਾਂ ਨੂੰ ਵਧੀਆ ਰਸਤਾ ਮਿਲੂਗਾ। ਬਾਕੀ ਆਪਾਂ ਅੰਦਰ ਚੱਲਦੇ ਹਾਂ ਕੋਠੀ ਦੇ ਤੇ ਕੀ ਕੁਝ ਬਣਿਆ ਹੋਇਆ, ਕਿਵੇਂ ਦਾ ਬਣਿਆ ਹੋਇਆ, ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾ ਦੇਣਾ ਜੀ। ਤੇ ਕੋਠੀ ਦੇ ਮੂਹਰੇ ਕਾਫੀ ਪੇੜ ਪੌਦੇ ਲੱਗੇ ਹੋਏ ਨੇ, ਜਿਵੇਂ ਕਿ ਤੁਸੀਂ ਪਹਿਲਾਂ ਦੇਖ ਹੀ ਲਏ ਸੀਗੇ। ਕਾਫੀ ਵਧੀਆ ਲੁੱਕ ਦਿੰਦੇ ਨੇ ਜਿਹੜੇ ਕੋਠੀ ਨੂੰ। ਬਾਕੀ ਜੋੜੀਆਂ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ। ਬਾਕੀ ਅੰਦਰੋਂ ਤੁਸੀਂ ਚੈੱਕ ਕਰੋ ਜੀ, ਰੰਗ ਰੋਗਨ ਦਾ ਸਾਰਾ ਕੰਮ ਮਾਲਕ ਨੇ ਵਧੀਆ ਕਰਵਾਇਆ ਹੋਇਆ, ਹਰ ਇੱਕ ਕੰਮ ਸ਼ੌਂਕ ਨਾਲ ਹੋਇਆ ਸੀ। ਬਾਕੀ ਬਾਹਰਲਾ ਰੰਗ ਤਾਂ ਥੋੜ੍ਹਾ ਜਿਹਾ ਖਰਾਬ ਹੋਇਆ ਪਿਆ ਗਾ, ਜ਼ਿਆਦਾ ਨਹੀਂ, ਮਾੜਾ ਮੋਟਾ ਆਪਾਂ ਕਹਿ ਸਕਦੇ ਹਾਂ। ਬਾਕੀ ਤੁਸੀਂ ਚੈੱਕ ਕੀਤਾ ਹੀ ਸੀਗਾ ਸਟਾਰਟਿੰਗ ਦੇ ਵਿੱਚ। ਅੰਦਰ ਆਪਾਂ ਪਹੁੰਚ ਗਏ ਸੀ। ਤੁਸੀਂ ਡਰਾਇੰਗ ਏਰੀਆ ਚੈੱਕ ਕਰੋ, ਲੋਬੀ ਦਾ ਸਾਰਾ ਏਰੀਆ ਚੈੱਕ ਕਰੋ ਜੀ, ਉੱਪਰੋਂ ਛੱਤ ਦੇਖੋ, ਸਾਰਾ ਕੁਝ ਆਪਾਂ ਨੂੰ ਵਧੀਆ ਸੀ। ਤੇ ਮਾਲਕ ਕਹਿੰਦੇ ਨੇ ਵੀ ਕੋਠੀ ਬਹੁਤ ਸ਼ੌਂਕ ਨਾਲ ਬਣਾਈ ਸੀਗੀ, ਵਧੀਆ ਰੀਝਾਂ ਨਾਲ ਕੋਠੀ ਹੈ ਜਿਹੜੀ ਇਹ ਸਾਰੀ ਤਿਆਰ ਕਰਵਾਈ ਹੋਈ ਹੈ। ਬਾਕੀ ਕੋਠੀ ਆਪ ਦੱਸ ਵੀ ਰਹੀ ਹੈ ਸੀ, ਤੁਸੀਂ ਚੈੱਕ ਕਰੋ ਕਿੰਨੀ ਵਧੀਆ ਕੋਠੀ ਇਹਨਾਂ ਨੇ ਬਣਾਈ ਹੋਈ ਹੈ। ਕੰਮ ਦੇਖੋ ਕਿੰਨਾ ਸੋਹਣਾ ਕਰਵਾਇਆ ਹੋਇਆ ਮਾਲਕ ਨੇ। ਛੇਤੀ ਤੋਂ ਛੇਤੀ ਸੇਲ ਕਰਨੀ ਆ। ਹੋ ਜਾਂਦਾ ਜੀ ਕਈ ਵਾਰੀ ਪ੍ਰੋਬਲਮਾਂ ਹੋ ਜਾਂਦੀਆਂ, ਤਾਂ ਕਰਕੇ ਬਸ ਵੇਚਣੀ ਪੈ ਰਹੀ ਆ। ਹਰ ਇੱਕ ਕੰਮ ਆਪਾਂ ਨੂੰ ਵਧੀਆ ਮਿਲੂਗਾ। ਬਾਕੀ ਤੁਹਾਨੂੰ ਬੈੱਡਰੂਮ ਚੈੱਕ ਕਰਵਾ ਦੇਣਾ ਸੀ, ਤੁਸੀਂ ਚੈੱਕ ਕਰੋ, ਖੁੱਲ੍ਹੇ ਡੁੱਲੇ ਆਪਾਂ ਨੂੰ ਬੈੱਡਰੂਮਸ ਦੇਖਣ ਨੂੰ ਮਿਲ ਜਾਣਗੇ। ਤੇ ਲੋਬੀ ਦੇ ਵਿੱਚ ਹੀ ਬਾਥਰੂਮ ਬਣਿਆ ਹੋਇਆ, ਵਧੀਆ ਬਾਥਰੂਮ ਏਰੀਆ ਆਪਾਂ ਨੂੰ ਮਿਲ ਜੂਗਾ। ਬਾਹਰਲੀ ਸਾਈਡ ਵਾਸ਼ ਬੇਸਿਨ ਲੱਗਿਆ ਹੋਇਆ ਸੀ। ਜੇ ਆਪਾਂ ਪਾਣੀ ਦੀ ਗੱਲ ਕਰੀਏ ਤਾਂ ਵਧੀਆ ਆਪਾਂ ਨੂੰ ਪਾਣੀ ਦੀ ਸਪਲਾਈ ਮਿਲੂਗੀ। ਜੇ ਆਪਾਂ ਪਾਣੀ ਦੀ ਗੱਲ ਕਰੀਏ ਤਾਂ ਪਾਣੀ ਵਾਸਤੇ ਮੋਟਰ ਲੱਗੀ ਹੋਈ ਹੈ ਤੇ ਵਧੀਆ ਪਾਣੀ ਹੈ ਜੀ, ਪੂਰਾ ਵਧੀਆ ਟੌਪ ਦਾ ਜੀ, ਪੂਰਾ ਮਿੱਠਾ। ਬਾਕੀ ਆਪਾਂ ਕੋਠੀ ਦੀ ਗੱਲ ਕਰੀਏ, ਕੋਠੀ ਦੇ ਥੱਲੇ ਫਰਸ਼ ਦੀ ਗੱਲ ਕਰੀਏ, ਚੈੱਕ ਕਰੋ ਜੀ, ਟਾਈਲਾਂ ਆਪਾਂ ਨੂੰ ਲੱਗੀਆਂ ਹੋਈਆਂ ਮਿਲ ਜਾਣਗੀਆਂ। ਬਾਕੀ ਆਪਾਂ ਉੱਪਰ ਦੀ ਗੱਲ ਕਰੀਏ ਤਾਂ ਤੁਸੀਂ ਚੈੱਕ ਕਰੋ ਜੀ, ਆਪਾਂ ਤੁਹਾਨੂੰ ਉੱਤੇ ਵੀ ਲੈ ਕੇ ਚੱਲਦੇ ਹਾਂ, ਤੁਸੀਂ ਚੈੱਕ ਕਰੋ। ਵੀਡੀਓ ਇਹਨਾਂ ਨੇ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ। ਸਾਰਾ ਕ੍ਰੈਡਿਟ ਜਿਹੜਾ ਜਾਂਦਾ ਗਾ ਵੀਡੀਓ ਦਾ ਮਾਲਕ ਨੂੰ ਜਾਂਦਾ ਗਾ। ਉੱਪਰ ਵੀ ਆਪਾਂ ਨੂੰ ਕਮਰਾ ਮਿਲ ਜੂਗਾ, ਲੋਬੀ ਏਰੀਆ ਮਿਲ ਜੂਗਾ।
ਬਾਕੀ ਜਿਹੜੀ ਪੌੜੀਆਂ ਨੇ, ਪੌੜੀਆਂ ਤੇ ਗਰਿੱਲ ਲੱਗੀ ਹੋਈ ਆ। ਜਿਹੜੀ ਉੱਪਰ ਦੀ ਛੱਤ ਹੈ, ਸਾਰੀ ਆਪਾਂ ਨੂੰ ਵਧੀਆ ਤਿਆਰ ਕੀਤੀ ਹੋਈ ਮਿਲੂਗੀ। ਕੋਈ ਇੱਦਾਂ ਦਾ ਕੰਮ ਨਹੀਂ ਹੈਗਾ ਜਿਹੜਾ ਆਪਾਂ ਨੂੰ ਖਰੀਦਣ ਤੋਂ ਬਾਅਦ ਕਰਵਾਉਣਾ ਪਵੇ। ਸਾਰਾ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ। ਏਸੀ ਦੀ ਫਿਟਿੰਗ ਆਪਾਂ ਨੂੰ ਹਰ ਪਾਸੇ ਪੂਰੀ ਵਧੀਆ ਮਿਲੂਗੀ, ਕੋਈ ਏਸੀ ਦੀ ਫਿਟਿੰਗ ਕਰਵਾਉਣ ਦੀ ਲੋੜ ਹੈ ਨਹੀਂ। ਤੇ ਉੱਪਰ ਆਪਾਂ ਨੂੰ ਸਟੋਰ ਰੂਮ ਵੀ ਦੇਖਣ ਨੂੰ ਮਿਲੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਬੈੱਡਰੂਮ ਨਾਲ ਅਟੈਚ ਹੀ ਹੈ ਜੀ। ਤੇ ਜੋੜੀਆਂ ਦਾ ਟੋਟਲ ਕੰਮ ਹੋਇਆ, ਲਾਈਟਿੰਗ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ। ਬਾਕੀ ਬਾਹਰਲੀ ਸਾਈਡ ਆਪਾਂ ਨੂੰ ਕਾਫੀ ਸਪੇਸ ਵੀ ਮਿਲ ਜੂਗੀ, ਬਾਹਰ ਵੀ ਤੁਹਾਨੂੰ ਮੈਂ ਲੈ ਕੇ ਚੱਲਦਾ ਜੀ, ਚੈੱਕ ਕਰੋ ਤੁਸੀਂ, ਤੁਹਾਨੂੰ ਮੈਂ ਕਿਹਾ ਸੀਗਾ। ਤੇ ਉੱਪਰ ਤੋਂ ਉੱਤੇ ਜਾਣ ਵਾਸਤੇ ਆਪਾਂ ਨੂੰ ਪੌੜੀ ਮਿਲ ਜੂਗੀ। ਇਹ ਜਿਹੜੀ ਬਾਹਰੋਂ ਪੌੜੀ ਬਣੀ ਹੋਈ ਹੈ, ਇਹ ਲੋਹੇ ਦੀ ਇਹਨਾਂ ਨੇ ਲਵਾਈ ਹੋਈ ਹੈ। ਬਾਕੀ ਸਾਰੀ ਛੱਤ ਮਾਲਕ ਨੇ ਪੱਕੀ ਕਰਵਾ ਰੱਖੀ ਹੈ। ਆਸੇ-ਪਾਸੇ ਦੀ ਲੋਕੇਸ਼ਨ ਚੈੱਕ ਕਰ ਲਓ, ਆਸੇ-ਪਾਸੇ ਦਾ ਮਾਹੌਲ ਪੂਰਾ ਵਧੀਆ ਮਿਲ ਜੂਗਾ। ਬਾਕੀ ਕੋਈ ਅਜਿਹਾ ਕੰਮ ਨਹੀਂ ਹੈਗਾ ਜਿਹੜਾ ਆਪਾਂ ਨੂੰ ਕੋਠੀ ਨੂੰ ਖਰੀਦਣ ਤੋਂ ਬਾਅਦ ਕਰਵਾਉਣਾ ਪਵੇ ਜੀ। ਆਪਣੇ ਕੋਲੇ 6.5 ਮਰਲੇ ਥਾਂ ਦੀ ਕੋਠੀ ਇਹ ਪਹੁੰਚੀ ਅੱਜ ਤੇ ਮਾਲਕ ਨੇ ਵੇਚਣੀ ਹੈ ਤੇ ਵੇਚਣਾ ਜਲਦੀ ਹੈ ਜੀ। ਕੋਈ ਖਰੀਦਣ ਦਾ ਹੈਗਾ ਚਾਹਵਾਨ, ਜੇ ਕਿਸੇ ਨੂੰ ਪਸੰਦ ਆਈ ਹੈ ਕੋਠੀ ਇਹ ਤਾਂ ਮਾਲਕ ਨਾਲ ਛੇਤੀ ਗੱਲ ਕਰ ਲਿਓ। ਨੰਬਰ ਵਗੈਰਾ ਤੁਹਾਨੂੰ ਮੈਂ ਕਨਫਰਮ ਸਾਰਾ ਕੁਝ ਕਰਵਾ ਦਿੰਦਾ ਸੀ। ਪਹਿਲਾਂ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਸੀ, ਕੋਠੀ ਤੁਹਾਨੂੰ ਕਿਵੇਂ ਦੀ ਲੱਗੀ, ਜ਼ਰੂਰ ਮੈਨੂੰ ਕਮੈਂਟ ਕਰ ਦਿਓ। ਥੱਲੇ ਇੱਕ ਕਮੈਂਟ ਸੈਕਸ਼ਨ ਹੈ ਜੀ, ਜ਼ਰੂਰ ਕਮੈਂਟ ਪਾ ਦਿਓ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ ਜੀ ਤਾਂ ਆਪਣੇ ਕੋਲੇ ਖਾਸ ਜਿਹੜਾ ਏਰੀਆ ਕਲਾਨੌਰ ਹੈ ਜੀ, ਜ਼ਿਲ੍ਹਾ ਗੁਰਦਾਸਪੁਰ ਸਿਟੀ ਹੈ ਜੀ ਕਲਾਨੌਰ, ਉੱਥੇ ਇਹ ਕੋਠੀ ਬਣੀ ਹੋਈ ਹੈ। ਜਿਹੜਾ ਬਟਾਲਾ ਜੀ ਉਹ ਇਹਨਾਂ ਤੋਂ 26 ਕਿਲੋਮੀਟਰ ਰਹਿ ਜਾਂਦਾ ਤੇ ਗੁਰਦਾਸਪੁਰ ਵੀ 26 ਰਹਿ ਜਾਂਦਾ। ਡੇਰਾ ਬਾਬਾ ਨਾਨਕ ਹੈ ਜਿਹੜਾ ਉਹ ਇਹਨਾਂ ਦੇ ਸਿਟੀ ਤੋਂ 7 ਕਿਲੋਮੀਟਰ ਰਹਿ ਜਾਂਦਾ ਜੀ। ਬਾਕੀ ਮਾਲਕ ਕਹਿੰਦੇ ਨੇ ਜੇ ਕਿਸੇ ਨੂੰ ਪਸੰਦ ਆਉਂਦੀ ਹੈ ਕੋਠੀ ਤਾਂ ਆਓ ਦੇਖੋ, ਤੇ ਦੇਖਣ ਤੋਂ ਬਾਅਦ ਜਦੋਂ ਪਸੰਦ ਆ ਗਈ ਤੇ ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ। ਜਿਹੜੀ ਡਿਮਾਂਡ ਓਨਰ ਵੱਲੋਂ ਆਪਣੇ ਕੋਲੇ ਪਹੁੰਚੀ ਆ, ਮਾਲਕ ਨੇ ਜਿਹੜਾ ਰੇਟ ਦੱਸਿਆਗਾ ਇੱਕ ਵਾਰੀ 45 ਲੱਖ ਰੁਪਈਆ ਇਹਨਾਂ ਨੇ ਦੱਸਿਆ। ਮਾਲਕ ਕਹਿੰਦੇ ਨੇ ਵੀ ਘਾਟਾ ਵਾਧਾ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਰੇਟ ਮੌਕੇ ਤੇ ਬਹਿ ਕੇ ਕੀਤਾ ਜਾਊਗਾ। ਇੱਕ ਵਾਰੀ 45 ਲੱਖ ਰੁਪਈਆ ਡਿਮਾਂਡ ਹੈਗੀ ਤੇ ਜਾ ਕੇ ਦੇਖ ਵੀ ਸਕਦੇ ਹੋ, ਤੇ ਕੋਈ ਖਰੀਦਣ ਦਾ ਚਾਹਵਾਨ ਹੈ ਤਾਂ ਗੱਲ ਕਰੋ ਮਾਲਕ ਨਾਲ ਤੁਸੀਂ ਆਪ ਹੀ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ, ਕਿਵੇਂ ਦੀ ਲੱਗੀ ਵੀਡੀਓ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸ ਦਿਓ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਪਹੁੰਚੇ ਹੋ, ਹਰ ਰੋਜ਼ ਜੇ ਤੁਸੀਂ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹੀ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਹਰ ਰੋਜ਼ ਅਲੱਗ-ਅਲੱਗ ਏਰੀਏ ਚੋਂ ਘਰ ਕੋਠੀ ਮਕਾਨ ਦੀ ਵੀਡੀਓ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਆਪਣੇ ਕੋਲੇ ਹੋਰ ਵੀ ਬਹੁਤ ਸਾਰੀਆਂ ਕੋਠੀਆਂ ਆਈਆਂ ਪਈਆਂ ਅਲੱਗ-ਅਲੱਗ ਏਰੀਏ ਚੋਂ। ਤੁਸੀਂ ਕਮੈਂਟ ਕਰੋ ਤੁਹਾਨੂੰ ਕਿਹੜੇ ਏਰੀਏ ਚੋਂ ਕਿੰਨੇ ਕੁ ਰੇਟ ਤੱਕ ਘਰ ਕੋਠੀ ਮਕਾਨ ਤੁਹਾਨੂੰ ਚਾਹੀਦਾ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਕਿਤੋਂ ਵੀ ਦੇਖ ਰਹੇ ਹੋ ਤੁਸੀਂ, ਕਿਸੇ ਵੀ ਸ਼ਹਿਰ, ਕਿਸੇ ਵੀ ਪਿੰਡ, ਕਿਸੇ ਵੀ ਕਸਬੇ, ਕਿਤੋਂ ਵੀ ਦੇਖ ਰਹੇ ਹੋ ਜੀ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜ ਦਿਓ। ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਾਂ ਫਰੀ ਦੇ ਵਿੱਚ ਐਡ ਲਗਾਉਂਦੇ ਹਾਂ, ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਕੁਛ ਨਹੀਂ ਆਪਾਂ ਲੈਂਦੇ ਜੀ। ਵੇਚਣਾ ਚਾਹੁੰਦੇ ਹੋ, ਇੱਕ ਵੀਡੀਓ ਪੂਰੀ ਵਧੀਆ ਬਣਾ ਕੇ ਆਪਣੇ ਕੋਲੇ ਭੇਜ ਦਿਓ, ਐਡ ਆਪਾਂ ਛੇਤੀ ਤੋਂ ਛੇਤੀ ਤੁਹਾਡੀ ਲਾ ਦੇਵਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ ਦੇ ਨਾਲ ਜੀ। ਤੇ ਵੀਡੀਓ ਪਸੰਦ ਆਈ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ home sale market.